ਸਰਜੀਤ ਸਿੰਘ ਸਰਪੰਚ ਸਾਬਕਾ, ਪਿੰਡ ਧੂੜਕੋਟ। ਪੰਜਾਬ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਪਿਛਲੇ ਸਮੇਂ ਸਿਹਤ ਕੇਂਦਰ ਬਣਿਆ ਸੀਗਾ, ਕੁਛ ਬੰਦੇ ਕਬਜ਼ਾ ਕਰਨਾ ਚਾਹੁੰਦੇ ਆ, ਕੰਧ ਢਾਤੀ ਆ, ਫਰਸ਼ ਵੀ ਪੱਟ ਚੁੱਕੇ ਆ। ਬੇਨਤੀ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਜਾਇਜ਼ ਕਬਜ਼ਾ ਰੋਕਿਆ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ। ਕੁਛ ਬੰਦੇ ਸਾਨੂੰ ਗਰੁੱਪਾਂ 'ਚ ਧਮਕੀਆਂ ਦੇ ਰਹੇ ਆ ਵੀ ਇਹਨਾਂ ਨੂੰ ਮਾਰ ਦਾਂਗੇ, ਇਹਨਾਂ ਦੀਆਂ ਲੱਤਾਂ ਤੋੜ ਦਾਂਗੇ। ਉਹ ਸਖਤ ਤੋਂ ਸਖਤ ਕਾਰਵਾਈ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਡਾਕਟਰ ਸਾਹਿਬ, ਕਿਆ ਧੂੜਕੋਟ ਪਿੰਡ ਦੇ ਵਿੱਚ ਇਸ ਉਹਦੇ ਬਾਬਤ ਕੀ ਕਹਿਣਾ ਚਾਹੁੰਦੇ?
ਅੱਜ ਸੁਬਾਹ ਸਾਨੂੰ ਪਤਾ ਲੱਗਿਆ ਸੀ ਕਿ ਧੂੜਕੋਟ ਸਾਡੇ ਇੱਥੇ ਸੈਂਟਰ ਦੇ ਉੱਤੇ ਕਿਸੇ ਨੇ ਕੰਧ ਢਾਤੀ ਹੈ। ਫਿਰ ਅਸੀਂ ਉਹਦੇ ਵਾਸਤੇ ਪੁਲਿਸ ਨੂੰ ਇੱਕ ਇਤਲਾਹ ਕਰ ਦਿੱਤੀ ਹੈ ਅਤੇ ਅਸੀਂ ਆਪਦੇ ਵੱਲੋਂ ਪੂਰੇ ਐਕਸ਼ਨ ਲੈ ਲਿਆ।
ਓਕੇ ਜੀ।
ਸਰਜੀਤ ਸਿੰਘ ਸਰਪੰਚ ਸਾਬਕਾ, ਪਿੰਡ ਧੂੜਕੋਟ। ਪੰਜਾਬ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਪਿਛਲੇ ਸਮੇਂ ਸਿਹਤ ਕੇਂਦਰ ਬਣਿਆ ਸੀਗਾ, ਕੁਛ ਬੰਦੇ ਕਬਜ਼ਾ ਕਰਨਾ ਚਾਹੁੰਦੇ ਆ, ਕੰਧ ਢਾਤੀ ਆ, ਫਰਸ਼ ਵੀ ਪੱਟ ਚੁੱਕੇ ਆ। ਬੇਨਤੀ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਜਾਇਜ਼ ਕਬਜ਼ਾ ਰੋਕਿਆ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ। ਕੁਛ ਬੰਦੇ ਸਾਨੂੰ ਗਰੁੱਪਾਂ 'ਚ ਧਮਕੀਆਂ ਦੇ ਰਹੇ ਆ ਵੀ ਇਹਨਾਂ ਨੂੰ ਮਾਰ ਦਾਂਗੇ, ਇਹਨਾਂ ਦੀਆਂ ਲੱਤਾਂ ਤੋੜ ਦਾਂਗੇ। ਉਹ ਸਖਤ ਤੋਂ ਸਖਤ ਕਾਰਵਾਈ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਡਾਕਟਰ ਸਾਹਿਬ, ਕਿਆ ਧੂੜਕੋਟ ਪਿੰਡ ਦੇ ਵਿੱਚ ਇਸ ਉਹਦੇ ਬਾਬਤ ਕੀ ਕਹਿਣਾ ਚਾਹੁੰਦੇ?
ਅੱਜ ਸੁਬਾਹ ਸਾਨੂੰ ਪਤਾ ਲੱਗਿਆ ਸੀ ਕਿ ਧੂੜਕੋਟ ਸਾਡੇ ਇੱਥੇ ਸੈਂਟਰ ਦੇ ਉੱਤੇ ਕਿਸੇ ਨੇ ਕੰਧ ਢਾਤੀ ਹੈ। ਫਿਰ ਅਸੀਂ ਉਹਦੇ ਵਾਸਤੇ ਪੁਲਿਸ ਨੂੰ ਇੱਕ ਇਤਲਾਹ ਕਰ ਦਿੱਤੀ ਹੈ ਅਤੇ ਅਸੀਂ ਆਪਦੇ ਵੱਲੋਂ ਪੂਰੇ ਐਕਸ਼ਨ ਲੈ ਲਿਆ।
ਓਕੇ ਜੀ।